ਸਲੋਕੁ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ ਜਿਨਿ ਵਿਣੁ ਦੰਤਾ ਜਗੁ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸਚਿ ਨਾਮੁ ਚਿਤੁ ਲਾਇਆ। ਮਾਇਆ ਮਮਤਾ ਮੋਹਣੀ ਜਿਨਿ ਵਿਣੁ ਦੰਤਾ ਜਗੁ ਖਾਇਆ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਸੋ ਵਾਰ ਦੀ ਚੌਥੀ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 643, 644 ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ। ਮਾਇਆ ਮਮਤਾ ਮੋਹਣੀ ਅਰਥਾਤ ਕਿ ਇਹ ਜਿਹੜੀ ਮਾਇਆ ਦੀ ਮਮਤਾ ਹੈ, ਮਹਾਰਾਜ ਕਹਿੰਦੇ ਜੀਵਾਂ ਦੇ ਮਨ ਨੂੰ ਮੋਹਣੇ ਵਾਲੀ ਹੈ। ਜਿਹੜੀ ਮਾਇਆ ਨੇ ਪਾਤਸ਼ਾਹ ਕਹਿੰਦੇ ਜਿਨ ਵਿਣ ਦੰਤਾ ਜਗ ਖਾਇਆ, ਸਥੂਲ ਦੰਦਾਂ ਤੋਂ ਬਗੈਰ ਹੀ ਸਾਰੇ ਜਗਤ ਨੂੰ ਖਾਣਾ ਕੀਤਾ ਹੈ। ਕਹਿੰਦੇ ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ। ਮਨਮੁਖ ਖਾਧੇ ਗੁਰਮੁਖ ਉਬਰੇ ਅਰਥਾਤ ਕਿ ਜਿੰਨੇ ਵੀ ਮਨਮੁਖ ਅਥਵਾ ਨਿਗੁਰੇ ਜਾਂ ਭੁੱਲੜ ਸਨ, ਆਪ ਹੁਦਰੇ ਸਨ, ਮਨ ਦੇ ਪਿੱਛੇ ਲੱਗ ਕੇ ਚੱਲਣੇ ਵਾਲੇ ਸਨ, ਉਹ ਸਾਰੇ ਇਸ ਮਾਇਆ ਦੁਆਰਾ ਖਾਧੇ ਗਏ। ਅਤੇ ਗੁਰਮੁਖ ਉਬਰੇ ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਸਿੱਖ ਬਚ ਗਏ, ਤਰ ਗਏ। ਕਿਹੜੇ ਗੁਰਮੁਖ? ਕਹਿੰਦੇ ਜਿਨੀ ਸੱਚ ਨਾਮ ਚਿੱਤ ਲਾਇਆ, ਜਿਨ੍ਹਾਂ ਨੇ ਸੱਚੇ ਨਾਮ ਦੇ ਵਿੱਚ ਚਿੱਤ ਨੂੰ ਜੋੜਨਾ ਕੀਤਾ ਸੀ। ਕਹਿੰਦੇ ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖੇ ਨਦਰੀ ਆਇਆ। ਬਿਨ ਨਾਵੈ ਜਗ ਕਮਲਾ ਫਿਰੈ, ਅਰਥਾਤ ਕਿ ਨਾਮ ਤੋਂ ਵਿਰਵਾ ਹੋਣ ਦੇ ਨਾਤੇ, ਵਾਂਝਾ ਹੋਣ ਦੇ ਨਾਤੇ, ਖਾਲੀ ਹੋਣ ਦੇ ਨਾਤੇ ਸਾਰਾ ਜਗਤ ਕਮਲਾ ਹੋਇਆ ਫਿਰਦਾ, ਝੱਲਾ ਜਾਂ ਬੌਰਾ ਹੋਇਆ ਫਿਰਦਾ, ਸ਼ੁਦਾਈ ਹੋਇਆ ਫਿਰਦਾ ਹੈ। ਪਰੰਤੂ ਮਹਾਰਾਜ ਕਹਿੰਦਾ ਗੁਰਮੁਖੇ ਨਦਰੀ ਆਇਆ, ਗੁਰਮੁਖਾਂ ਗੁਰੂ ਪਿਆਰਿਆਂ ਨੂੰ ਸਾਰੇ ਕੁਝ ਦੀ ਸੋਝੀ ਆ ਗਈ, ਸਾਰਾ ਗਿਆਨ ਆ ਗਿਆ। ਉਹ ਹਰੀ ਪਰਮੇਸ਼ਰ ਉਹਨਾਂ ਨੂੰ ਨਦਰੀ ਆਉਣ ਲੱਗ ਪਿਆ। ਕਹਿੰਦੇ ਧੰਦਾ ਕਰਤਿਆ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਧੰਦਾ ਕਰਤਿਆ ਨਿਹਫਲ ਜਨਮ ਗਵਾਇਆ। ਮਹਾਰਾਜ ਕਹਿੰਦੇ ਆ ਸੰਸਾਰੀ ਦੁਨਿਆਵੀ ਧੰਦੇ ਕਰਦਿਆਂ ਹੋਇਆਂ ਆਪਣਾ ਸਾਰਾ ਅਮੋਲਕ ਮਨੁੱਖਾ ਜਨਮ ਨੂੰ ਸਫਲਾ ਹੀ ਗਵਾ ਦਿੱਤਾ। ਅਤੇ ਸੁਖ ਦਾਤਾ ਮਨ ਨਾ ਵਸਾਇਆ, ਸੁੱਖਾਂ ਦੀ ਦਾਤ ਕਰਨੇ ਵਾਲਾ ਹਰੀ ਪਰਮੇਸ਼ਰ ਆਪਣੇ ਮਨ ਦੇ ਵਿੱਚ ਵਸਾਇਆ ਹੀ ਨਾ। ਕਹਿੰਦੇ ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ।
ਨਾਨਕਾ ਨਾਮ ਤਿਨਾ ਕਉ ਮਿਲਿਆ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਹਰੀ ਪਰਮੇਸ਼ਰ ਦਾ ਨਾਮ ਕੇਵਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹੀ ਮਿਲਿਆ ਹੈ ਜਿਨ ਕਉ ਧੁਰ ਲਿਖ ਪਾਇਆ। ਧੁਰ ਦਰਗਾਹੋਂ ਹੀ ਜਿਨ੍ਹਾਂ ਦੇ ਮਸਤਕ ਦੇ ਵਿੱਚ ਪੂਰਬਲੇ ਕਰਮਾਂ ਦੇ ਮੁਤਾਬਕ ਲਿਖਤ ਪਾਈ ਹੋਈ ਸੀ ਪਾਤਸ਼ਾਹ ਜੀ ਨੇ। ਸੋ ਅੱਗੋਂ ਆਪਣੇ ਦੂਸਰੇ ਸ਼ਲੋਕ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ ਮਨਮੁਖਾਂ ਸਾਦ ਨ ਪਾਇਆ। ਜਿਉ ਕਸਤੂਰੀ ਮਿਰਗ ਨ ਜਾਣੈ ਭ੍ਰਮਦਾ ਭਰਮ ਭੁਲਾਇਆ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਅਰਥਾਤ ਕਿ ਮਹਾਰਾਜ ਕਹਿੰਦੇ ਨਾਮ ਰੂਪੀ ਅੰਮ੍ਰਿਤ ਸਰੀਰ ਅਥਵਾ ਹਿਰਦੇ ਰੂਪੀ ਘਰ ਦੇ ਵਿੱਚ ਹੀ ਪੂਰੀ ਤਰ੍ਹਾਂ ਭਰਿਆ ਪਿਆ ਹੈ, ਪਰੰਤੂ ਫੇਰ ਵੀ ਪਾਤਸ਼ਾਹ ਕਹਿੰਦੇ ਮਨਮੁਖਾਂ ਸਾਦ ਨਾ ਪਾਇਆ। ਮਨਮੁਖਾਂ ਨੇ, ਨਗੁਰਿਆਂ ਭੁੱਲੜਾਂ ਨੇ ਮਹਾਰਾਜ ਕਹਿੰਦੇ ਨਾਮ ਰੂਪੀ ਅੰਮ੍ਰਿਤ ਦੇ ਸਵਾਦ ਨੂੰ ਪਾਉਣਾ ਨਹੀਂ ਕੀਤਾ। ਕਿਵੇਂ? ਪਾਤਸ਼ਾਹ ਕਹਿੰਦੇ ਜਿਉ ਕਸਤੂਰੀ ਮਿਰਗ ਨਾ ਜਾਣੈ, ਜਿਵੇਂ ਮਿਰਗ ਅਥਵਾ ਹਿਰਨ ਇਹ ਨਹੀਂ ਜਾਣਦਾ ਕਿ ਕਸਤੂਰੀ ਮੇਰੇ ਅੰਦਰ ਹੀ ਹੈ। ਔਰ ਮਹਾਰਾਜ ਕਹਿੰਦੇ ਭਰਮ ਦਾ ਭਰਮ ਭੁਲਾਇਆ, ਭਟਕਦਾ ਹੋਇਆ ਭਰਮਦਾ ਹੋਇਆ ਭਰਮਾਂ ਦੇ ਵਿੱਚ ਭੁੱਲਾ ਫਿਰਦਾ, ਝਾੜੀਆਂ 'ਚ ਸਿਰ ਮਾਰਦਾ ਫਿਰਦਾ, ਕਦੀ ਗੰਦੇ ਟੋਭੇ 'ਚ ਡਿੱਗ ਪੈਂਦਾ। ਸੋ ਮਹਾਰਾਜ ਕਹਿੰਦੇ ਅੰਮ੍ਰਿਤ ਤਜ ਬਿਖ ਸੰਗ੍ਰਹੈ ਕਰਤਾ ਆਪ ਖੁਆਇਆ। ਅੰਮ੍ਰਿਤ ਤਜ, ਨਾਮ ਰੂਪੀ ਅੰਮ੍ਰਿਤ ਨੂੰ ਤਜਣਾ ਕਰਦੇ ਨੇ ਮੂਰਖ ਲੋਕ। ਬਿਖ ਸੰਗ੍ਰਹੈ, ਮਾਇਆ ਰੂਪੀ ਜ਼ਹਿਰ ਨੂੰ ਜੋੜਨਾ ਕਰਦੇ ਨੇ, ਇਕੱਤਰ ਕਰਨਾ ਕਰਦੇ ਹਨ। ਔਰ ਮਹਾਰਾਜ ਕਹਿੰਦੇ ਕਰਤਾ ਆਪ ਖੁਆਇਆ, ਮਾਨੋ ਕਰਤਾ ਪੁਰਖ ਜੀ ਨੇ ਆਪ ਹੀ ਖੁੰਝਾਏ ਹੋਏ ਨੇ, ਕੁਰਾਹੇ ਪਾਏ ਹੋਏ ਹਨ। ਕਹਿੰਦੇ ਗੁਰਮੁਖੇ ਵਿਰਲੇ ਸੋਝੀ ਪਈ ਤਿਨਾ ਅੰਦਰ ਬ੍ਰਹਮ ਦਿਖਾਇਆ। ਗੁਰਮੁਖੇ ਵਿਰਲੇ ਸੋਝੀ ਪਈ, ਕਿਸੇ ਵਿਰਲੇ ਵਿਰਲੇ ਗੁਰਮੁਖ ਨੂੰ ਹੀ ਸੋਝੀ ਪਈ ਹੈ, ਅਕਲ ਆਈ ਹੈ, ਮਤ ਬੁੱਧ ਆਈ ਹੈ। ਔਰ ਜਿਨ੍ਹਾਂ ਨੂੰ ਸੋਝੀ ਪਈ ਹੈ ਨਾ, ਮਹਾਰਾਜ ਕਹਿੰਦੇ ਤਿਨਾ ਅੰਦਰ ਬ੍ਰਹਮ ਦਿਖਾਇਆ, ਉਹਨਾਂ ਨੂੰ ਉਹਨਾਂ ਦੇ ਅੰਦਰੋਂ ਹੀ ਪਾਰ ਬ੍ਰਹਮ ਪਰਮੇਸ਼ਰ ਜੀ ਨੇ ਆਪਾ ਦਿਖਾ ਦਿੱਤਾ, ਆਪਣੇ ਦਰਸ਼ਨ ਕਰਵਾ ਦਿੱਤੇ। ਕਹਿੰਦੇ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਦ ਆਇਆ। ਉਹਨਾਂ ਦਾ ਤਨ ਅਤੇ ਮਨ ਸੀਤਲ ਹੋ ਗਿਆ, ਠੰਡਾ ਠਾਰ ਹੋ ਗਿਆ, ਠੰਡ ਪੈ ਗਈ ਹੈ ਨਾਮ ਦੀ। ਔਰ ਰਸਨਾ ਹਰ ਸਾਦ ਆਇਆ, ਉਹਨਾਂ ਦੀ ਰਸਨਾ ਨੂੰ ਵੀ ਹਰੀ ਦਾ ਸਵਾਦ ਆਇਆ, ਨਾਮ ਦਾ ਰਸ ਆਇਆ ਹੈ। ਕਹਿੰਦੇ ਸਬਦੇ ਹੀ ਨਾਉ ਉਪਜੈ ਸਬਦੇ ਮੇਲ ਮਿਲਾਇਆ।
ਸਬਦੇ ਹੀ ਨਾਉ ਊਪਜੈ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਹੀ ਮਹਾਰਾਜ ਕਹਿੰਦੇ ਹਿਰਦੇ ਦੇ ਵਿੱਚ ਨਾਮ ਉਤਪੰਨ ਹੁੰਦਾ ਹੈ। ਔਰ ਸਬਦੇ ਮੇਲ ਮਿਲਾਇਆ, ਸ਼ਬਦ ਦੇ ਦੁਆਰਾ ਹੀ ਗੁਰੂ ਮਹਾਰਾਜ ਜੀਆਂ ਨੇ ਗੁਰਮੁਖਾਂ ਨੂੰ ਆਪਣੇ ਚਰਨਾਂ ਦੇ ਨਾਲ ਮੇਲ ਕੇ ਹਰੀ ਦੇ ਨਾਲ ਮਿਲਾਉਣਾ ਕੀਤਾ ਹੈ। ਕਹਿੰਦੇ ਬਿਨ ਸਬਦੈ ਸਭ ਜਗ ਬਉਰਾਨਾ ਬਿਰਥਾ ਜਨਮ ਗਵਾਇਆ। ਬਿਨ ਸਬਦੈ ਸਭ ਜਗ ਬਉਰਾਨਾ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਤੋਂ ਬਗੈਰ ਸਾਰਾ ਜਗਤ ਬੌਰਾ ਹੋਇਆ ਫਿਰਦਾ, ਝੱਲਾ ਕਮਲਾ ਹੋਇਆ ਫਿਰਦਾ, ਸ਼ੁਦਾਈ ਹੋਇਆ ਫਿਰਦਾ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਬਿਰਥਾ ਜਨਮ ਗਵਾਇਆ, ਸਾਰੇ ਜਗਤ ਦੇ ਜੀਵਾਂ ਨੇ ਆਪਣਾ ਜਨਮ ਬਿਰਥ ਹੀ ਗਵਾ ਲਿਆ, ਫਜ਼ੂਲ ਹੀ ਗਵਾ ਲਿਆ। ਕਹਿੰਦੇ ਅੰਮ੍ਰਿਤ ਏਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਅਸਲ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀਆਂ ਦਾ ਇੱਕ ਸ਼ਬਦ ਹੀ ਅੰਮ੍ਰਿਤ ਸਰੂਪ ਹੈ। ਨਾਨਕ ਗੁਰਮੁਖ ਪਾਇਆ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਸ਼ਬਦ ਰੂਪੀ ਅੰਮ੍ਰਿਤ ਨੂੰ ਗੁਰਮੁਖਾਂ ਗੁਰੂ ਪਿਆਰਿਆਂ ਨੇ ਪਾਉਣਾ ਕੀਤਾ ਹੈ। ਸੋ ਅੱਗੋਂ ਵਾਰ ਦੀ ਚੌਥੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ।
ਪੌੜੀ।
ਸੋ ਹਰ ਪੁਰਖ ਅਗੰਮ ਹੈ ਕਹੋ ਕਿਤ ਬਿਧ ਪਾਈਐ। ਤਿਸ ਰੂਪ ਨ ਰੇਖ ਅਦ੍ਰਿਸ਼ਟ ਕਹੋ ਜਨ ਕਿਉ ਧਿਆਈਐ। ਸੋ ਹਰ ਪੁਰਖ ਅਗੰਮ ਹੈ, ਮਹਾਰਾਜ ਕਹਿੰਦੇ ਉਹ ਹਰੀ ਪਰਮੇਸ਼ਰ ਜਿਹੜਾ ਪੁਰਖ ਅਥਵਾ ਇੱਕ ਰਸ ਵਿਆਪਕ ਹੈ, ਉਹ ਮਹਾਰਾਜ ਕਹਿੰਦੇ ਅਗੰਮ ਭਾਵ ਕੇ ਮਨ ਬੁੱਧੀ ਕਰਕੇ ਅਪਹੁੰਚ ਹੈ। ਕਹੋ ਕਿਤ ਬਿਧ ਪਾਈਐ, ਦੱਸੋ ਖਾਂ ਮਹਾਰਾਜ ਕਹਿੰਦੇ ਕਿਹੜੀ ਵਿਧੀ ਦੇ ਨਾਲ ਉਸ ਹਰੀ ਪਰਮੇਸ਼ਰ ਨੂੰ ਪਾਵੀਦਾ ਹੈ। ਕਹਿੰਦੇ ਤਿਸ ਰੂਪ ਨ ਰੇਖ ਅਦ੍ਰਿਸ਼ਟ ਕਹੋ ਜਨ ਕਿਉ ਧਿਆਈਐ। ਤਿਸ ਰੂਪ ਨ ਰੇਖ ਅਦ੍ਰਿਸ਼ਟ ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾ ਤਾਂ ਕੋਈ ਰੂਪ ਹੈ, ਨਾ ਉਹਦੀ ਕੋਈ ਰੇਖ ਅਰਥਾਤ ਲੀਕਣੀ ਵਗੈਰਾ ਹੈ। ਉਹ ਅਦ੍ਰਿਸ਼ਟ ਭਾਵ ਕਿ ਅਦਿੱਖ ਹੈ। ਕਹੋ ਜਨ ਕਿਉ ਧਿਆਈਐ, ਦੱਸੋ ਤੇ ਸਹੀ। ਮਹਾਰਾਜ ਕਹਿੰਦੇ ਹੇ ਜਨੋ, ਹੇ ਹਰੀ ਦੇ ਦਾਸੋ, ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਹਾਰਾਜ ਕਹਿੰਦੇ ਕਿਵੇਂ ਧਿਆਉਣਾ ਕਰੀਏ, ਕਿਵੇਂ ਚੇਤੇ ਕਰਨਾ ਕਰੀਏ। ਕਹਿੰਦੇ ਨਿਰੰਕਾਰ ਨਿਰੰਜਨ ਹਰ ਅਗੰਮ ਕਿਆ ਕਹੈ ਗੁਣ ਗਾਈਐ। ਨਿਰੰਕਾਰ ਨਿਰੰਜਨ ਹਰ ਅਗੰਮ ਅਰਥਾਤ ਕਿ ਉਹ ਹਰੀ ਪਰਮੇਸ਼ਰ ਆਕਾਰ ਤੋਂ ਰਹਿਤ ਹੈ, ਨਿਰੰਕਾਰ ਹੈ। ਨਿਰੰਜਨ ਅਰਥਾਤ ਕਿ ਮਾਇਆ ਤੋਂ ਰਹਿਤ ਹੈ, ਅਗੰਮ ਅਰਥਾਤ ਕਿ ਮਨ ਬੁੱਧੀ ਕਰਕੇ ਅਪਹੁੰਚ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਕਿਆ ਕਹੈ ਗੁਣ ਗਾਈਐ, ਕੀ ਕਹਿ ਕੇ ਉਹਦੇ ਗੁਣਾਂ ਦਾ ਗਾਇਨ ਕਰੀਏ। ਕਹਿੰਦੇ ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ।
ਜਿਸ ਆਪ ਬੁਝਾਏ ਆਪ, ਜਿਹਨੂੰ ਅਕਾਲ ਪੁਰਖ ਵਾਹਿਗੁਰੂ ਆਪ ਆਪੇ ਦੀ ਸੋਝੀ ਬਖਸ਼ੇ, ਸੋ ਹਰ ਮਾਰਗ ਪਾਈਐ, ਤੇ ਉਸ ਨੂੰ ਹਰੀ ਪਰਮੇਸ਼ਰ ਜੀ ਗੁਰਮਤਿ ਵਾਲੇ ਰਾਹੇ ਪਾ ਦਿੰਦੇ ਨੇ, ਮਾਰਗ ਤੇ ਪਾ ਦਿੰਦੇ ਹਨ। ਕਹਿੰਦੇ ਗੁਰ ਪੂਰਾ ਵੇਖਾਲਿਆ ਗੁਰ ਸੇਵਾ ਪਾਈਐ। ਤੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਹਰੀ ਪਰਮੇਸ਼ਰ ਦੇ ਦਰਸ਼ਨ ਕਰਵਾਉਣੇ ਕੀਤੇ ਹਨ। ਗੁਰ ਸੇਵਾ ਪਾਈਐ, ਤੇ ਉਸ ਹਰੀ ਪਰਮੇਸ਼ਰ ਜੀ ਨੂੰ ਗੁਰੂ ਮਹਾਰਾਜ ਜੀਆਂ ਦੀ ਸੇਵਾ ਦੇ ਸਦਕਾ ਪਾਵੀਦਾ ਹੈ। ਕਹਿੰਦੇ ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ। ਗੁਰ ਪੂਰਾ ਵੇਖਾਲਿਆ ਗੁਰ ਸੇਵਾ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।